ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਰਾਹਤ ਕਾਰਜਾਂ ਵਿੱਚ ਜੁਟੇ ਹੋਏ ਹਨ। ਅੱਜ ਉਹਨਾਂ ਨੇ Patti ਹਲਕੇ ਦੇ ਕਈ ਪਿੰਡਾਂ ਦਾ ਦੌਰਾ ਕੀਤਾ ਅਤੇ ਉੱਥੇ ਹੜ੍ਹ ਪੀੜਤ ਪਰਿਵਾਰਾਂ ਦੇ ਪਸ਼ੂਆਂ ਲਈ ਚਾਰਾ ਅਤੇ ਚੋਕਰ ਵੰਡਿਆ। ਇਸ ਦੇ ਨਾਲ ਹੀ ਸਥਾਨਕ ਸਾਥੀਆਂ ਦੀ ਮਦਦ ਨਾਲ ਮੱਛਰਾਂ ਅਤੇ ਬਿਮਾਰੀਆਂ ਤੋਂ ਬਚਾਅ ਲਈ ਫੌਗਿੰਗ ਸਪਰੇਅ ਕਰਾਇਆ ਗਿਆ ਅਤੇ ਸਫਾਈ ਅਭਿਆਨ ਵੀ ਚਲਾਇਆ ਗਿਆ। ਭੁੱਲਰ ਨੇ ਕਿਹਾ ਕਿ ਮਾਨ ਸਰਕਾਰ ਹੜ੍ਹ ਪੀੜਤਾਂ ਦੇ ਦਰਦ ਨੂੰ ਆਪਣਾ ਦਰਦ ਮੰਨ ਕੇ ਹਰ ਗਲੀ, ਹਰ ਪਿੰਡ ਤੱਕ ਪੁੱਜ ਰਹੀ ਹੈ। ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਸਰਕਾਰ ਹਰ ਪੀੜਤ ਪਰਿਵਾਰ ਨੂੰ ਆਪਣਾ ਪਰਿਵਾਰ ਮੰਨਦੀ ਹੈ ਅਤੇ ਉਹਨਾਂ ਦੀ ਮਦਦ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਇਸ ਮੌਕੇ ਤੇ ਭੁੱਲਰ ਨੇ ਮੁਸਲਿਮ ਭਾਈਚਾਰੇ ਦਾ ਵਿਸ਼ੇਸ਼ ਧੰਨਵਾਦ ਕੀਤਾ, ਜਿਨ੍ਹਾਂ ਨੇ ਅੱਗੇ ਆ ਕੇ Patti ਹਲਕੇ ਦੇ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ। ਨਾਲ ਹੀ ਉਹਨਾਂ ਸਾਰੀ ਸਮਾਜ ਸੇਵੀ ਸੰਸਥਾਵਾਂ ਅਤੇ ਲੋਕਾਂ ਦਾ ਆਭਾਰ ਜਤਾਇਆ, ਜੋ ਇਸ ਮੁਸ਼ਕਿਲ ਘੜੀ ਵਿੱਚ ਹੜ੍ਹ ਪੀੜਤਾਂ ਦੇ ਨਾਲ ਖੜ੍ਹੇ ਹਨ। ਅੰਤ ਵਿੱਚ ਉਹਨਾਂ ਅਪੀਲ ਕੀਤੀ ਕਿ ਜੇ ਕੋਈ ਵਿਅਕਤੀ ਜਾਂ ਸੰਸਥਾ ਮਦਦ ਕਰਨੀ ਚਾਹੁੰਦੀ ਹੈ ਤਾਂ ਉਹ ਸਿੱਧਾ ਪੀੜਤ ਪਰਿਵਾਰ ਤੱਕ ਪੁੱਜ ਕੇ ਰਾਹਤ ਪਹੁੰਚਾਏ, ਤਾਂ ਜੋ ਲੋੜਵੰਦ ਤੱਕ ਤੁਰੰਤ ਸਹਾਇਤਾ ਪੁੱਜ ਸਕੇ।
ਅੱਜ ਫਿਰ ਜਿਵੇਂ ਰੋਜ਼ਾਨਾ ਦੀ ਤਰ੍ਹਾਂ ਆਪਾਂ ਜਿਹੜੇ ਸਾਡੇ FloodAffected ਏਰੀਏ ਆ, ਹੜ੍ਹ ਪੀੜਤ ਸਾਡੇ ਕਿਸਾਨ ਵੀਰ ਆ, ਉਹਨਾਂ ਕੋਲ ਅੱਜ ਫੇਰ ਅੱਗੇ ਦੀ ਤਰ੍ਹਾਂ ਭਰਾਵਾਂ ਨੂੰ ਮਿਲਣ ਲਈ ਆਏ। ਨਾਲ ਸਾਡੇ ਐਮਐਲਏ ਨੇ ਅਮਰਗੜ੍ਹ ਤੋਂ ਜਸਵੰਤ ਸਿੰਘ ਗੱਜਣ ਮਾਜਰਾ ਜੀ, ਇਹ ਉਹਨਾਂ ਦੀ ਫੈਕਟਰੀ ਆ ਤਾਰਾ ਫੀਡ ਦੀ, 400 ਬੋਰੀ ਉਹਨਾਂ ਨੇ ਭੇਜੀ ਸੀ ਸਾਡੇ ਹਲਕੇ ਦੇ ਵਿੱਚ। ਇੱਥੇ ਜਿਹੜੇ ਕਿਸਾਨ ਹੜ੍ਹ ਤੋਂ ਪ੍ਰਭਾਵਿਤ ਨੇ, ਉਹਨਾਂ ਵਾਸਤੇ ਆਪਦੀ ਫੈਕਟਰੀ ਉਹਨਾਂ ਦੀ, ਉਹਦੇ ਚੋਂ 400 ਬੋਰੀ ਫੀਡ ਦੀ ਭੇਜੀ ਸੀ ਤੇ ਮੈਂ ਧੰਨਵਾਦ ਕਰਦਾ ਜਸਵੰਤ ਸਿੰਘ ਗੱਜਣ ਮਾਜਰਾ ਜੀ ਦਾ। ਤੇ ਨਾਲ ਅੱਜ ਉਸੇ ਤਰ੍ਹਾਂ ਹੀ ਜਿਵੇਂ ਅੱਗੇ ਆਪਾਂ ਸੇਵਾ ਕਰਦੇ ਹਾਂ, ਇੱਥੇ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਸੀ ਰਾਸ਼ਨ, ਤੇ ਕਈ ਵੀਰ ਆਏ, ਉਹ ਕੱਪੜੇ ਵੀ ਲੈ ਕੇ ਆਏ, ਜਿਹੜੇ ਅਣਸੀਤੇ ਕੱਪੜੇ ਜੋ ਪਰਿਵਾਰਾਂ ਨੂੰ ਲੋੜ ਸੀ ਉਹ ਵੀ ਦਿੱਤੇ। ਤੇ ਨਾਲ ਜਿੱਥੇ ਜਿੱਥੇ ਹੜ੍ਹ ਆਏ ਆ, ਹੁਣ ਪਾਣੀ ਸੁੱਕਦਾ ਪਿਆ। ਜਦੋਂ ਪਾਣੀ ਸੁੱਕਦਾ, ਪਾਣੀ ਸੁੱਕਣ ਦੇ ਨਾਲ ਹੁਮਸ ਵੀ ਹੁੰਦਾ ਆ, ਉਹ ਪਾਣੀ ਗਰਮ ਹੋ ਕੇ ਸਮੈਲ ਵੀ ਫੈਲਦੀ ਆ, ਫਿਰ ਮੱਛਰ, ਮੱਖੀਆਂ, ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਣ ਦਾ ਖਦਸ਼ਾ ਹੁੰਦਾ। ਉਹਦੇ ਕਰਕੇ ਅਸੀਂ ਰੋਜ਼ਾਨਾ ਹੀ ਦੋ ਤਿੰਨ ਪਿੰਡਾਂ ਦੇ ਵਿੱਚ ਜਿਹੜੀ ਫੌਗਿੰਗ ਵਾਲੀ ਮਸ਼ੀਨ ਆ, ਉਹਦੇ ਨਾਲ ਸਪਰੇਅ ਕਰੀਦੀ ਆ, ਵਿੱਚ ਕੈਮੀਕਲ ਪਾ ਕੇ, ਦਵਾਈ ਪਾ ਕੇ, ਤਾਂ ਜੋ ਜਿਹੜਾ ਮੱਛਰ ਆ, ਮੱਖੀ ਆ ਜਾਂ ਕੋਈ ਬਿਮਾਰੀ ਆ, ਉਹ ਵਧ ਨਾ ਸਕੇ। ਮੱਛਰ ਮੱਖੀ ਖਤਮ ਹੋ ਜੇ ਤੇ ਬਿਮਾਰੀਆਂ ਤੇ ਰੋਕਥਾਮ ਲੱਗੇ। ਬਾਕੀ ਸਾਡੇ ਪਰਿਵਾਰ ਨੇ, ਸਾਡੇ ਭਰਾ ਨੇ ਆ, ਹੁਣ ਪੈਲੀਆਂ ਵੱਤਰ ਆਉਣੀਆਂ ਸ਼ੁਰੂ ਹੋ ਜਾਣੀਆਂ, ਕਿਉਂਕਿ ਪਾਣੀ ਬੜਾ ਵਗਦਾ ਰਿਹਾ। ਅਜੇ ਵੀ ਕਈ ਜ਼ਮੀਨਾਂ ਤੇ ਇਹੋ ਜਿਹੀਆਂ ਜਿਨ੍ਹਾਂ 'ਚ ਅਜੇ ਵੀ ਪਾਣੀ ਖਲੋਤਾ, ਤੇ ਅਜੇ ਤਾਂ ਨਹੀਂ ਅਜੇ ਪੈਲੀਆਂ ਨੂੰ ਹੱਥ ਲਾਇਆ, ਕਿਉਂਕਿ ਅਜੇ ਦਰਿਆ 'ਚ ਪਾਣੀ ਆਉਂਦਾ ਪਿਆ। ਤੁਸੀਂ ਵੇਖ ਸਕਦੇ, ਇਦੋਂ 8-10 ਕਿੱਲੇ ਪਰਾਂ ਦਰਿਆ ਅਜੇ ਵੀ ਵਗਦਾ ਪਿਆ।
ਤੇ ਜਿਹੜੀਆਂ ਕਿ ਇਹ ਵਾਹੀਯੋਗ ਜ਼ਮੀਨਾਂ ਸੀ, ਇੱਥੇ ਪਹਿਲਾਂ ਕੋਈ ਦਰਿਆ ਨਹੀਂ ਸੀ ਵਗਦਾ, ਇੱਥੇ ਝੋਨਾ ਵੀ ਬੀਜਿਆ ਸੀ, ਇਹ ਤੋਂ ਪਹਿਲਾਂ ਕਣਕ ਵੀ ਬੀਜੀਂਦੀ ਰਹੀ ਆ। ਹੁਣ ਅਜੇ ਪਾਣੀ ਆਉਂਦਾ ਪਿਆ, ਉਹਦਾ ਕਰਕੇ ਇਹ ਪੈਲੀਆਂ ਦੇ ਵਿੱਚ ਦੀ ਅਜੇ ਦਰਿਆ ਦਾ ਪਾਣੀ ਚੱਲਦਾ ਪਿਆ ਵਾ। ਬਾਕੀ ਆ ਵੀ ਪੈਲੀਆਂ ਇੱਕ ਵਾਰ ਵੱਤਰ ਆ ਗਈਆਂ, ਸੁੱਕ ਗਈਆਂ ਸੀ। ਆ 3 ਕੁ ਦਿਨ ਹੋ ਗਏ, ਫੇਰ ਉੱਤੋਂ ਦੀ ਹੋ ਕੇ ਫੇਰ ਇਹ ਪੈਲੀ 'ਚ ਪਾਣੀ ਆ ਗਿਆ, ਫੇਰ ਭਰ ਗਈ ਆ, ਜਿਹਦਾ ਕਰਕੇ ਅਜੇ ਅਸੀਂ ਵੇਟ ਕਰਦੇ ਪਏ ਵੀ ਪਿੱਛੋਂ ਦਰਿਆ ਜਿਹੜਾ ਉਹ ਸੁੱਕ ਹੀ ਜਾਵੇ ਤੇ ਫੇਰ ਹੀ ਮੁੜ ਕੇ ਟਰੈਕਟਰ ਲਿਆ ਕੇ ਆਪਾਂ ਪੈਲੀਆਂ ਪੱਧਰ ਪੁੱਧਰ ਕਰਕੇ ਫਿਰ ਕਣਕ ਦੀ ਬਿਜਾਈ ਸ਼ੁਰੂ ਕਰਵਾਈਏ ਇਹਨਾਂ ਭਰਾਵਾਂ ਦੀ। ਤੇ ਮੈਂ ਫੇਰ ਜਿਹੜੇ ਸਾਡੇ ਭੈਣ ਭਰਾ ਦੂਜੀਆਂ ਸਟੇਟਾਂ ਤੋਂ ਮਦਦ ਕਰਨ ਆਏ, ਜਿੰਨੇ ਵੀ ਭਾਈਚਾਰੇ, ਭਾਵੇਂ ਮੁਸਲਿਮ ਭਾਈਚਾਰਾ, ਹਿੰਦੂ ਭਾਈਚਾਰਾ, ਭਾਵੇਂ ਈਸਾਈ ਭਾਈਚਾਰਾ, ਕ੍ਰਿਸਚਨ ਭਾਈਚਾਰਾ, ਸਾਡੇ ਸਿੱਖ ਭਾਈਆਂ ਨੇ ਵੀ ਬੜੀ ਮਦਦ ਕੀਤੀ ਆ। ਭਾਵੇਂ ਪੰਜਾਬ ਚੋਂ ਸਾਡੇ ਭਰਾ ਆਏ ਆ, ਭਾਵੇਂ ਦੂਜੀਆਂ ਸਟੇਟਾਂ ਚੋਂ ਆਏ ਆ, ਸਾਰਿਆਂ ਨੇ। ਪਰਮਾਤਮਾ ਕਿਰਪਾ ਕਰੇ ਹੁਣ ਚੰਗੇ ਦਿਨ ਆਉਣ, ਆ ਬਰਸਾਤ ਹਟੇ, ਪਾਣੀ ਸੁੱਕੇ ਤੇ ਇਹ ਭਰਾ ਇੱਕ ਤੇ ਆਪਦੇ ਘਰਾਂ 'ਚ ਬਹਿਣ, ਇੱਕ ਆਪਦੀਆਂ ਜ਼ਮੀਨਾਂ ਵਾਹੁਣ ਬੀਜਣ ਤੇ ਗਾਂਹ ਆਉਣ ਵਾਲਾ ਸਮਾਂ ਇਹਨਾਂ ਦੇ ਪਰਿਵਾਰਾਂ ਲਈ ਚੰਗਾ ਸਮਾਂ ਆਵੇ। ਇਹ ਕੁਦਰਤੀ ਆ, ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ। ਤਗੜਾ ਬੰਦਾ ਹੋਵੇ ਉਹ ਨਹੀਂ ਮਾਣ ਹੁੰਦਾ ਤੇ ਰੱਬ ਦਾ ਤੇ ਹਰ ਹੁਕਮ ਮੰਨਣਾ ਪੈਂਦਾ, ਉਹ ਤੇ ਭਾਣਾ ਮਿੱਠਾ ਕਰਕੇ ਹੀ ਮੰਨਣਾ ਪੈਣਾ। ਇਹ ਕੁਦਰਤ ਦੇ ਵੱਸ ਆ। ਬਾਕੀ ਜਿਹੜਾ ਪੰਜਾਬ ਆ, ਪੰਜਾਬ ਸਟੇਟ ਦਾ ਨਾਂ, ਸਾਡੇ ਸੂਬੇ ਦਾ ਨਾਂ ਪੰਜਾਂ ਦਰਿਆਵਾਂ ਦੀ ਧਰਤੀ ਕਰਕੇ ਹੀ ਪੰਜਾਬ ਆ। ਇਹ ਦਰਿਆ ਵੀ ਚੱਲਦੇ ਰਹਿਣੇ ਆ, ਬਰਸਾਤਾਂ ਵੀ ਆਉਂਦੀਆਂ ਰਹਿਣੀਆਂ, ਪਰ ਮਹਾਰਾਜ ਅੱਗੇ, ਅਕਾਲ ਪੁਰਖ ਵਾਹਿਗੁਰੂ ਅੱਗੇ ਇਹ ਬੇਨਤੀ ਆ ਵੀ ਜਿੰਨੀ ਬਰਸਾਤ ਐਰਕਾਂ ਹੋਈ ਆ, ਇੰਨੀ ਬਰਸਾਤ ਨਾ ਹੋਵੇ। ਚਲੋ ਬਰਸਾਤਾਂ ਦੀ ਲੋੜ ਆ, ਪਰ ਲੋੜ ਓਨੀ ਕੁ ਜਿੰਨੀ ਕੁ ਜ਼ਮੀਨ ਦੀ ਸਿੰਚਾਈ ਕਰਨ ਲਈ ਪਾਣੀ ਦਾ ਲੈਵਲ ਜ਼ਮੀਨ ਥੱਲੇ ਸਹੀ ਰਵੇ, ਓਨੀ ਕੁ ਕੁਦਰਤ ਬਰਸਾਤ ਕਰੀ ਜਾਵੇ। ਪਰ ਜਿੰਨੀ ਐਰਕਾਂ ਬਰਸਾਤ ਹੋਈ ਆ, ਇੰਨੀ ਬਰਸਾਤ ਨਾ ਹੋਵੇ। ਇਸ ਬਰਸਾਤ ਨਾਲ ਨੁਕਸਾਨ ਬਹੁਤ ਜ਼ਿਆਦਾ ਆ, ਵੱਡੇ ਪੱਧਰ ਤੇ ਆ, ਕਿਉਂਕਿ ਇਹੋ ਅਨਾਜ ਜਿਹੜਾ ਇਸ ਧਰਤੀ ਦੇ ਵਿੱਚ ਹੀ ਕੀੜਿਆਂ ਮਕੌੜਿਆਂ ਵੀ ਖਾਣਾ ਸੀ, ਇਹੋ ਅਨਾਜ ਪਸ਼ੂਆਂ ਨੇ ਵੀ ਖਾਣਾ ਸੀ। ਇਸੇ ਅਨਾਜ ਨੂੰ ਵੱਢ ਕੇ ਕਿਸਾਨ ਨੇ ਮੰਡੀ 'ਚ ਵੇਚ ਕੇ ਉਹਨਾਂ ਪੈਸਿਆਂ ਦੇ ਨਾਲ ਆਪਦੇ ਪਰਿਵਾਰ ਨੂੰ ਪਾਲਣਾ ਸੀ, ਆਪਦੇ ਬੱਚਿਆਂ ਦੀਆਂ ਲੋੜਾਂ ਪੂਰੀਆਂ ਕਰਨੀਆਂ ਸੀ, ਘਰ ਬਣਾਉਣੇ ਸੀ, ਆਪਦੇ ਬੱਚਿਆਂ ਨੂੰ ਵਿਆਹੁਣਾ ਸੀ, ਮੰਗਣਾ ਸੀ। ਕਈ ਤਰ੍ਹਾਂ ਦੇ ਬੰਦੇ ਨੇ ਸੁਪਨੇ ਮਨ ਦੇ ਵਿੱਚ ਸੰਜੋਏ ਹੁੰਦੇ ਆ। ਬਾਕੀ ਇਹ ਕਿਸਮਤ ਦੀ ਖੇਡ ਆ, ਬੰਦੇ ਦੇ ਵੱਸ ਦੀ ਗੱਲ ਨਹੀਂ ਗੀ। ਕਿਸੇ ਦਾ ਜੀ ਨਹੀਂ ਕਰਦਾ ਵੀ ਮੇਰਾ ਨੁਕਸਾਨ ਹੋਵੇ ਤੇ ਕੋਈ ਕਿਸੇ ਦਾ ਨੁਕਸਾਨ ਕਰਕੇ ਰਾਜੀ ਨਹੀਂ ਹੁੰਦਾ, ਇਹ ਕੁਦਰਤ ਦੇ ਵੱਸ ਆ। ਬਾਕੀ ਜਦੋਂ ਇੱਕ ਵਾਰ ਫਸਲ ਮਾਰੀ ਜਾਵੇ ਨਾ ਕਿਸਾਨ ਦੀ, ਇੱਕ ਵਾਰ ਫਸਲ ਮਾਰੀ ਜਾਵੇ ਤੇ ਉਹ 10 ਸਾਲ ਕਿਸਾਨ ਉੱਠਦਾ ਨਹੀਂਗਾ, 10 ਸਾਲ। ਇਹ ਉਹ ਏਰੀਆ ਸਾਡਾ, ਜਿਹੜੇ ਅੱਗੇ ਵੀ ਮੈਂ ਗੱਲ ਕਰਦਾ ਹੁੰਦਾ, ਇਹ ਜਿਹੜੇ ਸਾਡੇ 18-20 ਪਿੰਡ ਆ, ਲਗਭਗ 12-13 ਹਜ਼ਾਰ ਏਕੜ ਰਕਬਾ ਆ। ਇਹ ਜਦੋਂ ਹਰੀਕੇ ਹੈਡ ਤੇ ਆ ਕੇ ਸਤਲੁਜ ਤੇ ਬਿਆਸ ਦੋਵੇਂ ਦਰਿਆ ਇਕੱਠੇ ਹੁੰਦੇ ਆ, ਡਾਊਨ ਸਟਰੀਮ ਵਾਲੇ ਪਾਸੇ 31 ਦਰ ਖੋਲ੍ਹਣੇ ਪੈਂਦੇ ਆ। ਤੇ ਇਹ ਏਰੀਆ ਜਿਹੜਾ ਵਾ, ਜਦੋਂ ਪਾਣੀ ਆਵੇ, ਸਾਡੇ ਆ ਪਿਛਲੇ 6-7 ਸਾਲਾਂ 'ਚ ਹੀ ਵੇਖ ਲਈਏ, 19 'ਚ ਵੀ ਇੱਥੇ ਪਾਣੀ ਆਇਆ, 20 'ਚ ਵੀ ਆਇਆ, 23 'ਚ ਬੜੇ ਹੜ੍ਹ ਆਏ, ਫਿਰ ਹੁਣ 25 'ਚ ਬੜਾ ਪਾਣੀ ਆਇਆ, ਬਹੁਤ ਹੜ੍ਹ ਆਏ। 1988 ਦੇ ਵਿੱਚ ਚਲੋ ਅਸੀਂ ਉਦੋਂ ਲਗਭਗ 9-9, 10-10 ਸਾਲਾਂ ਦੇ ਹਾਂ ਤੇ ਸਾਨੂੰ ਵੀ ਸੰਭਾਲਿਆ, 9-10 ਸਾਲ ਦੇ ਬੱਚੇ ਨੂੰ ਪੂਰੀ ਸਮਝ ਹੁੰਦੀ ਆ।
ਸਾਡੇ ਬਜ਼ੁਰਗ ਦੱਸਦੇ ਆ ਵੀ ਉਦੋਂ ਵੀ ਪਾਣੀ ਚਲੋ ਬੜਾ ਆ, ਪਰ ਉਦੋਂ ਪਾਣੀ ਚੱਲਿਆ ਸਿਰਫ 4 ਕੁ ਦਿਨ। ਹੁਣ ਤੇ ਲਗਭਗ 33-34 ਦਿਨ ਹੋ ਗਏ, ਅੱਜ ਤੇ ਅਜੇ ਵੀ ਪਾਣੀ ਚੱਲੀ ਜਾਂਦਾ। ਭਾਵੇਂ ਅਜੇ ਕੁਝ ਏਰੀਏ ਦੇ ਵਿੱਚ ਆ, ਪਰ ਪਾਣੀ ਤੇ ਚੱਲੀ ਜਾਂਦਾ ਨਾ। ਵੀ ਉਦੋਂ ਵੀ ਇੰਨਾ ਪਾਣੀ ਨਹੀਂ ਆਇਆ। 88 ਵਾਲੇ ਹੜ੍ਹਾਂ ਨਾਲ ਬੜਾ ਨੁਕਸਾਨ ਹੋਇਆ ਸੀ ਪੰਜਾਬ 'ਚ। ਐਰਕਾਂ 88 ਵਾਲੇ ਹੜ੍ਹਾਂ ਦਾ ਵੀ ਰਿਕਾਰਡ ਟੁੱਟ ਗਿਆ ਵਾ। 88 ਵਾਲੇ ਹੜ੍ਹਾਂ ਨਾਲੋਂ ਵੀ ਕਈ ਗੁਣਾ ਵੱਧ ਪਾਣੀ ਆ ਗਿਆ। ਬੜਾ ਨੁਕਸਾਨ ਹੋਇਆ ਜ਼ਮੀਨਾਂ ਦਾ ਵੀ, ਲੋਕਾਂ ਦੇ ਬੋਰਾਂ ਦਾ ਵੀ ਨੁਕਸਾਨ ਹੋਇਆ। ਕਈ ਥਾਈਂ ਬੋਰਾਂ ਦੇ ਵਿੱਚ ਰੇਤ ਪੈ ਗਈ ਆ, ਭਲ ਪੈ ਗਈ ਆ, ਉਹ ਪਾਈਪ ਭਰ ਗਏ ਆ, ਮੋਟਰਾਂ ਜਾਮ ਹੋ ਗਈਆਂ, ਬੋਰ ਵਹਿ ਗਏ ਕਈਆਂ ਦੇ, ਕਈਆਂ ਦੇ ਬੋਰ ਵੈਸੇ ਹੀ ਰੁੜ ਗਏ ਆ। ਜਿੱਥੇ ਜ਼ਿਆਦਾ ਪਾਣੀ ਦਾ ਵਹਾਅ ਸੀ, ਉੱਥੋਂ 30-30, 40-40 ਫੁੱਟ ਜਿਹੜੀ ਰੇਤ ਉਹ ਪੁੱਟ ਕੇ ਲੈ ਗਿਆ ਦਰਿਆ। ਉਹ ਬੋਰ ਵੈਸੇ ਹੀ ਪੁੱਟੇ ਗਏ, ਖਤਮ ਹੋ ਗਏ। ਜੋ 30-40 ਫੁੱਟ ਪਾਈਪ ਪੁੱਟਿਆ ਜਾਵੇ, ਉਹ ਬੋਰ ਦੇ ਪੱਲੇ ਕੀ ਰਹਿ ਜਾਂਦਾ? ਲੋਕਾਂ ਦੇ ਪਸ਼ੂ ਰੁੜ ਗਏ, ਘਰ ਢਹਿ ਗਏ ਆ, ਬੜਾ ਨੁਕਸਾਨ ਹੋਇਆ। ਪਰ ਜਿੰਨੇ ਜੋਗੇ ਆ, ਪਹਿਲੇ ਦਿਨ ਤੋਂ ਜਿੱਦਣ ਦੇ ਹੜ੍ਹ ਆਏ ਆ, ਕੁਦਰਤ ਕਰੇ ਕਿਸੇ ਤੇ ਆਫਤ ਆਵੇ ਨਾ, ਪਰ ਜਦੋਂ ਕਿਤੇ ਦੁੱਖ ਦਾ ਵੇਲਾ ਆਉਂਦਾ, ਹਰ ਇਨਸਾਨ ਦਾ ਫਰਜ਼ ਆ ਜਿੰਨੇ ਜੋਗਾ ਵਾ ਆ ਕੇ ਆਪਦੇ ਭੈਣ ਭਰਾ ਦੀ ਮਦਦ ਕਰੇ। ਪਹਿਲੇ ਦਿਨ ਤੋਂ ਹੀ ਅਸੀਂ ਆਪਦੇ ਭੈਣਾਂ ਭਰਾਵਾਂ ਦੇ ਵਿੱਚ ਰਹੇ ਆ। ਕੋਈ ਕਿਸੇ ਸਿਰ ਤੇ ਅਸੀਂ ਕੋਈ ਅਹਿਸਾਨ ਨਹੀਂ ਕੀਤਾ। ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ, ਸਾਡੇ ਜਿਹੜੇ ਛੋਟੇ ਛੋਟੇ ਬੱਚੇ ਬੱਚੀਆਂ ਸਾਡੇ ਆਪਦੇ ਪਰਿਵਾਰਾਂ ਦੀ ਤਰ੍ਹਾਂ ਨੇ। ਸਾਡਾ ਫਰਜ਼ ਬਣਦਾ ਸੀ ਅਸੀਂ ਉਹਨਾਂ ਦੇ ਵਿੱਚ ਰਹਿੰਦੇ, ਉਹਨਾਂ ਦੀ ਗੱਲਬਾਤ ਸੁਣਦੇ ਤੇ ਜੋ ਕਰ ਸਕਦੇ ਹਾਂ ਉਹ ਕਰਦੇ ਤੇ ਉਹ ਕੀਤਾ ਵੀ ਆ।
ਬੋਲੇ ਸੋ ਨਿਹਾਲ। ਸਰਦਾਰ LaljitSinghBhullar
ਸਰਕਾਰ ਵੱਲੋਂ ਵੀ ਜੋ ਮਤਲਬ ਮਦਦ ਆਈ ਆ, ਉਹ ਲੋਕਾਂ ਤੱਕ ਪਹੁੰਚੀ ਆ। ਗਾਂਹ ਵੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਸਾਡੇ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਏਰੀਏ ਨੇ, ਉਹਨਾਂ ਭੈਣਾਂ ਭਰਾਵਾਂ ਲਈ ਵੱਧ ਤੋਂ ਵੱਧ ਮਦਦ ਕਰਨ ਲਈ ਤਤਪਰ ਨੇ। ਉਹਦੇ ਤਹਿਤ ਹੀ ਜਿਹੜੀ ਆ ਮੁਹਿੰਮ ਚਲਾਈ ਆ, ਮਿਸ਼ਨ ਚੜ੍ਹਦੀ ਕਲਾ। ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਸਾਰੇ ਸਾਡੇ ਭੈਣ ਭਰਾ ਵੱਧ ਤੋਂ ਵੱਧ ਯੋਗਦਾਨ ਪਾਉਣ, ਤਾਂ ਜੋ ਜਿਹੜਾ ਮਿਸ਼ਨ ਚੜ੍ਹਦੀ ਕਲਾ ਦਾ ਇੱਕ ਇੱਕ ਰੁਪਈਆ ਵਾ, ਉਹ ਤੁਹਾਡਾ ਯੋਗ ਜਿਹੜਾ ਲੋੜਵੰਦ ਪਰਿਵਾਰ ਆ ਉਹਦੇ ਤੱਕ ਪਹੁੰਚੇ। ਤੇ ਉਹ ਤੇ ਵੈਸੇ ਵੀ ਆਪਾਂ ਵੇਖੋ, ਉਹ ਤੇ ਮਹਾਰਾਜ ਦੀ ਬਾਣੀ 'ਚ ਵੀ ਆ ਕਿ ਸਾਨੂੰ ਦਸਵੰਧ ਕੱਢਣਾ ਚਾਹੀਦਾ। ਜਿਹੜਾ ਬੰਦਾ ਆਪਦੀ ਕਮਾਈ ਦੇ ਵਿੱਚੋਂ ਦਸਵੰਧ ਕੱਢਦਾ, ਜੇ ਕੋਈ 100 ਰੁਪਈਆ ਵੀ ਕਿਤੇ ਕੱਢ ਲੇ ਨਾ ਲੋੜਵੰਦ ਲਈ, ਕੁਦਰਤ ਉਹਦੇ ਤੇ ਇੰਨੀ ਮਿਹਰਬਾਨ ਹੋ ਜਾਂਦੀ, ਉਹ 100 ਰੁਪਈਏ ਨੂੰ ਹੋ ਸਕਦਾ 100 ਲੱਖ ਬਣਾ ਕੇ ਮੋੜੇ, ਕਿਉਂਕਿ ਕੁਦਰਤ ਬੜੀ ਮਿਹਰਬਾਨ ਹੈ, ਕੁਦਰਤ ਬਲਵਾਨ ਆ। ਕੁਦਰਤ ਦੇ ਹੀ ਆਪਾਂ ਸਾਰੇ ਧੀਆਂ ਪੁੱਤ ਆ। ਜਿਵੇਂ ਆਪਾਂ ਆ, ਉਵੇਂ ਸਾਰਿਆਂ ਨੂੰ ਕੁਦਰਤ ਪਿਆਰ ਕਰਦੀ ਆ। ਜਿੰਨਾ ਪਿਆਰ ਰੱਬ ਦਾਸ ਨੂੰ ਕਰਦਾ, ਉਹਦੇ ਨਾਲੋਂ ਵੱਧ ਪਿਆਰ ਆ ਜਿਹੜੇ ਮੇਰੇ ਭੈਣਾਂ ਭਰਾ ਖਲੋਤੇ ਆ, ਇਹਨਾਂ ਨੂੰ ਹੋ ਸਕਦਾ ਮੇਰੇ ਨਾਲੋਂ ਰੱਬ ਵੱਧ ਪਿਆਰ ਕਰੇ, ਕਿਉਂਕਿ ਜਿਵੇਂ ਦਾ ਮੈਂ ਪੁੱਤ ਆ ਰੱਬ ਦਾ, ਉਵੇਂ ਦੇ ਹੀ ਇਹ ਪੁੱਤ ਧੀਆਂ ਨੇ। ਆਪਾਂ ਸਾਰੇ ਹੈਗੇ ਤੇ ਅਸਲ 'ਚ ਅੱਗੇ ਵੀ ਮੈਂ ਕਈ ਵਾਰ ਗੱਲ ਕਰਦਾ ਨਾ ਵੀ ਬਜ਼ੁਰਗ ਨਿੱਕੇ ਹੁੰਦਿਆਂ ਨੂੰ ਕਹਾਣੀਆਂ ਸੁਣਾਉਂਦੇ ਹੁੰਦੇ ਸੀ ਵੀ ਆਪਾਂ ਪੁੱਛਣਾ ਵੀ ਜਦੋਂ ਦੁਨੀਆ ਸ਼ੁਰੂ ਹੋਈ, ਉਹ ਦੁਨੀਆ ਕਿੱਥੋਂ ਸ਼ੁਰੂ ਹੋਈ ਆ? ਤੇ ਉਹਨਾਂ ਇਹੋ ਗੱਲ ਸੁਣਾਉਣੀ ਵੀ ਇੱਕ ਬਾਬਾ ਹੁੰਦਾ ਸੀ ਤੇ ਇੱਕ ਮਾਤਾ ਹੁੰਦੀ ਸੀ। ਉਹਦੇ ਤੋਂ ਹੀ ਮੁੜ ਕੇ ਗਾਂਹ ਪਰਿਵਾਰ ਉਹਨਾਂ ਦੇ ਹੋ ਗਏ, ਪੰਜ ਸੱਤ ਪੁੱਤ ਹੋ ਗਏ, ਗਾਂਹ ਇਸ ਤਰ੍ਹਾਂ ਵਧਦਾ ਵਧਦਾ ਪਰਿਵਾਰ ਵਧਦੇ ਗਏ। ਉਹ ਮੁੜ ਕੇ ਪਿੰਡ ਵਸਣੇ ਸ਼ੁਰੂ ਹੋ ਗਏ, ਮੁੜ ਕੇ ਸ਼ਹਿਰ ਵਸਣੇ ਸ਼ੁਰੂ ਹੋ ਗਏ, ਫਿਰ ਦੇਸ਼ ਬਣਨੇ ਸ਼ੁਰੂ ਹੋ ਗਏ ਤੇ ਫਿਰ ਦੁਨੀਆ ਵਸ ਗਈ। ਵੀ ਜੇ ਆਪਾਂ ਪਿਛਲੇ ਇਤਿਹਾਸ ਦੀ ਜਿਹੜੇ ਬਾਬੇ ਦਾਦੇ ਬਜ਼ੁਰਗ ਗੱਲ ਸੁਣਾਉਂਦੇ ਆ, ਉਹਨੂੰ ਵੀ ਲੈ ਲਈਏ ਤੇ ਫਿਰ ਇੱਕ ਹਿਸਾਬ ਨਾਲ ਤੇ ਆਪਾਂ ਸਾਰੇ ਭੈਣ ਭਰਾ ਹੀ ਹੋਏ। ਇੱਕੋ ਬਾਬੇ ਦਾਦੇ, ਇੱਕੋ ਮਾਤਾ ਦੀ ਔਲਾਦ ਆ ਆਪਾਂ, ਇੱਕੋ ਹੀ ਪਰਿਵਾਰ ਆ। ਉਹਦੇ ਮੁੜ ਕੇ ਧਰਮ ਦੇ ਠੇਕੇਦਾਰਾਂ ਨੇ ਜਾਤਾਂ ਬਰਾਦਰੀਆਂ ਬਣਾਤੀਆਂ, ਗੋਤਾਂ ਬਣਾਤੀਆਂ। ਇਹ ਤੇ ਕੰਮ ਅਨੁਸਾਰ ਹੀ ਜਾਤਾਂ ਪਾਤਾਂ ਬਣ ਗਈਆਂ। ਕੋਈ ਇਹ ਨਹੀਂ ਵੀ ਪਹਿਲਾਂ ਕੋਈ ਜਾਤ ਪਾਤ ਸੀ। ਜਿਹੜਾ ਕੋਈ ਭਰਾ ਖੇਤੀ ਦਾ ਕੰਮ ਕਰਦਾ ਸੀ, ਉਹਨੂੰ ਜੱਟ ਕਿਸਾਨ ਬਣਾਤਾ। ਜਿਹੜਾ ਕੋਈ ਸੋਨੇ ਦਾ ਕੰਮ ਕਰਦਾ ਸੀ, ਉਹਨੂੰ ਸੁਨਿਆਰ ਬਣਾਤਾ, ਸੋਨਾ ਘੜਨ ਵਾਲੇ ਨੂੰ। ਜਿਹੜਾ ਕੋਈ ਮਿਸਤਰੀ ਦਾ ਕੰਮ ਕਰਦਾ ਸੀ, ਸੰਦ ਬਣਾਉਂਦਾ ਸੀ, ਉਹਨੂੰ ਮਿਸਤਰੀ ਸਿੰਘ ਦਾ ਰਾਮਗੜ੍ਹੀਆ ਬਰਾਦਰੀ ਦਾ ਨਾਂ ਦੇਤਾ। ਇਸੇ ਤਰ੍ਹਾਂ ਹੀ ਹਰ ਬਰਾਦਰੀ ਜਿਹੜੀ ਆ, ਉਹ ਕੰਮ ਦੇ ਅਨੁਸਾਰ ਹੀ ਨਾਂ ਦੇ ਦਿੱਤਾ ਗਿਆ। ਤੇ ਆਪਾਂ ਵੀ ਭਾਵੇਂ ਕੋਈ ਕਿਸੇ ਬਰਾਦਰੀ ਦਾ ਹੋਵੇ, ਹੁਣ ਕਈ ਸਾਡੇ ਇੱਥੇ Patti ਦੇ ਵਿੱਚ ਹੀ ਸੋਨੇ ਦਾ ਕੰਮ ਕਰਦੇ ਭਰਾ ਸਾਡੇ, ਤੇ ਉਹ ਹੈਗੇ ਕਈ ਜੱਟ ਬਰਾਦਰੀ ਦੇ, ਕਈ ਹਿੰਦੂ ਬਰਾਦਰੀ ਦੇ ਆ। ਤੇ ਐਂ ਲੱਗਦਾ ਵੀ ਅਸੀਂ ਵੀ ਕਹਿ ਦੇਵਾਂਗੇ ਵੀ ਇਹ ਸੁਨਿਆਰੇ ਸਿੰਘ ਨੇ, ਇਹ ਸੋਨੇ ਦਾ ਕੰਮ ਕਰਦੇ ਸੁਨਿਆਰੇ। ਉਹ ਮੁੜ ਕੇ ਪਤਾ ਲੱਗੂ ਵੀ ਨਹੀਂ, ਇਹ ਹਿੰਦੂ ਭਾਈਚਾਰੇ ਦੇ ਜਾਂ ਜੱਟ ਸਿੱਖ ਭਾਈਚਾਰੇ ਦੇ ਭਰਾ ਨੇ। ਤੇ ਗੱਲ ਇਹ ਹੁੰਦੀ ਆ, ਜਿਹੜਾ ਕੰਮ ਬੰਦਾ ਕਰੇ ਨਾ, ਆਪਾਂ ਉਹਦੇ ਅਨੁਸਾਰ ਹੀ ਸਮਝ ਲੈਂਦੇ ਆ ਵੀ ਇਹ ਉਹ ਬਰਾਦਰੀ ਦਾ ਹੋਊਗਾ ਭਰਾ। ਇਹ ਬਰਾਦਰੀਆਂ, ਇਹ ਗੋਤਾਂ, ਇਹ ਸਾਰਾ ਕੁਝ ਧਰਮ ਦੇ ਠੇਕੇਦਾਰਾਂ ਬਣਾਤਾ। ਉਹ ਆਪਾਂ ਇੱਕੋ ਹੀ ਬਰਾਦਰੀ, ਇੱਕੋ ਹੀ ਧਰਮ ਆ ਆਪਾਂ, ਇਨਸਾਨੀਅਤ ਆਪਣਾ ਧਰਮ ਆ, ਆਪਾਂ ਸਾਰੇ ਭੈਣ ਭਰਾ ਆ। ਇੱਕੋ ਆਪਣਾ ਉਦੇਸ਼ ਆ ਵੀ ਲੋਕਾਂ ਦੀ ਭਲਾਈ ਕਰਨੀ ਤੇ ਚੰਗੇ ਕੰਮ ਕਰਨਾ। ਬਾਕੀ ਮੈਂ ਆਪਦੇ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਸਰਦਾਰ ਭਗਵੰਤ ਸਿੰਘ ਮਾਨ ਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਕਿਸਾਨਾਂ ਦੇ ਨਾਲ, ਹੜ੍ਹ ਪੀੜਤ ਜਿੰਨੇ ਵੀ ਲੋਕ, ਭਾਵੇਂ ਕੋਈ ਐਸਸੀ ਭਾਈਚਾਰੇ ਦਾ ਭੈਣ ਭਰਾ, ਬੀਸੀ ਭਾਈਚਾਰੇ ਦਾ ਭੈਣ ਭਰਾ, ਭਾਵੇਂ ਕੋਈ ਜਨਰਲ ਭੈਣ ਭਰਾ ਆ, ਜੇ ਕਿਸੇ ਦਾ ਘਰ ਢੱਠਾ ਆ, ਉਹਦਾ ਘਰ ਪਵਾ ਕੇ ਦੇਵਾਂਗੇ। ਜੇ ਕਿਸੇ ਦਾ ਪਸ਼ੂ ਰੁੜ੍ਹ ਗਿਆ, ਉਹਨੂੰ ਪਸ਼ੂ ਦਾ ਮੁਆਵਜ਼ਾ ਮਿਲੂਗਾ। ਕਿਸੇ ਦੀ ਫਸਲ ਬਰਬਾਦ ਹੋਈ ਆ, ਉਹ ਇੱਕ ਇੱਕ ਰੁਪਈਆ ਖਰਾਬੇ ਦਾ ਉਹ ਜਿਹਦੀ ਫਸਲ ਖਰਾਬ ਹੋਈ ਕਾਸ਼ਤਕਾਰ, ਉਹਦੇ ਖਾਤੇ ਜਾਊਗਾ। ਇਹ ਸਰਕਾਰ ਲੋਕਾਂ ਦੀ ਸਰਕਾਰ ਆ। ਵੇਖੋ, ਸਭ ਤੋਂ ਮੇਨ ਫੈਸਲਾ ਤੇ ਇਹ ਆ, ਅੱਗੇ ਖੇਤ 'ਚ ਰੇਤ ਪੈ ਜਾਣੀ ਤੇ ਕਿਸਾਨ ਨੂੰ ਅਕਾਲੀ ਦਲ ਦੀਆਂ, ਕਾਂਗਰਸ ਦੀਆਂ ਸਰਕਾਰਾਂ ਵੇਲੇ ਇੱਕ ਚੁਮਚਾ ਚੁੱਕਣ ਦੀ ਇਜਾਜ਼ਤ ਨਹੀਂ ਸਰਕਾਰ ਵੱਲੋਂ। ਸਰਦਾਰ ਭਗਵੰਤ ਸਿੰਘ ਮਾਨ ਨੇ ਲੋਕਾਂ ਦੀ ਮੰਗ ਨੂੰ ਵੇਖਦਿਆਂ ਜਿਹਦਾ ਖੇਤ ਉਹਦੀ ਰੇਤ ਤਹਿਤ ਪਾਲਿਸੀ ਬਣਾ ਕੇ ਲੋਕ ਹੁਣ ਮੌਜਾਂ ਨਾਲ, ਜਿਹਦੀ ਪੈਲੀ ਵੱਤਰ ਆ ਗਈ, ਉਹ ਆਪਦੇ ਖੇਤ ਚੋਂ ਰੇਤ ਚੁਕਾ ਕੇ ਆਪਦੀ ਪੈਲੀ ਬਣਾਉਂਦੇ ਪਏ ਆ। ਪਰ ਇਹਦਾ ਕੋਈ ਨਜਾਇਜ਼ ਫਾਇਦਾ ਵੀ ਨਾ ਉਠਾਵੇ, ਜਿਹਦੀ ਜ਼ਮੀਨ ਆ ਉਹ ਚੁੱਕੇ। ਕਈ ਲੋਕ ਕੀ ਕਰਦੇ ਹੁਣ ਪੰਚਾਇਤੀ ਜ਼ਮੀਨਾਂ ਦੇ ਦੁਆਲੇ, ਪੰਚਾਇਤੀ ਜ਼ਮੀਨਾਂ ਚੋਂ ਤੁਸੀਂ ਨਹੀਂ ਚੁੱਕ ਸਕਦੇ, ਪੰਚਾਇਤੀ ਜ਼ਮੀਨਾਂ ਸਰਕਾਰ ਦੀਆਂ ਵਾ।
ਜਾਂ ਜਿਹਨੇ ਠੇਕੇ ਤੇ ਲਈ ਆ, ਉਹ ਵੀ ਬੀਡੀਓ ਦਫ਼ਤਰ ਨਾਲ ਸੰਪਰਕ ਕਰਕੇ ਫੇਰ ਚੁਕਾ ਸਕਦਾ। ਆਪਦੀ ਜ਼ਮੀਨ ਚੋਂ ਚੁਕਾ ਸਕਦਾ ਬੰਦਾ ਜਿਹੜੀ ਆਪਦੀ ਮਾਲਕੀ ਆ। ਜੇ ਪੰਚਾਇਤੀ ਜ਼ਮੀਨ ਆ, ਉਹ ਬੀਡੀਓ ਦਫ਼ਤਰ ਨਾਲ ਸੰਪਰਕ ਕਰਕੇ, ਹੋ ਸਕਦਾ ਉਹ ਜ਼ਮੀਨ ਵੈਸੇ ਹੀ ਨੀਵੀਂ ਹੋਵੇ, ਉਹ ਚੁੱਕਣ ਦੀ ਲੋੜ ਹੀ ਨਾ ਪਵੇ। ਉਹ ਤੇ ਫਿਰ ਸੰਬੰਧਿਤ ਮਹਿਕਮੇ ਦੀ ਮਰਜ਼ੀ ਆ ਨਾ ਵੀ ਚੁਕਾਉਣੀ ਜਾਂ ਨਹੀਂ ਚੁਕਾਉਣੀ। ਵੀ ਜੇ ਸਰਕਾਰ ਨੇ ਛੋਟ ਦਿੱਤੀ ਆ, ਉਹਦੇ 'ਚ ਜਿਹੜੇ ਕੋਈ ਗਲਤ ਲੋਕ ਆ, ਉਹ ਨਜਾਇਜ਼ ਫਾਇਦਾ ਨਾ ਉਠਾਉਣ। ਫਿਰ ਉਹ ਜਿਹੜੇ ਚੰਗੇ ਲੋਕ ਆ ਜਿਨ੍ਹਾਂ ਦੀ ਆਪਦੀ ਜ਼ਮੀਨ, ਉਹਨਾਂ ਦਾ ਵੀ ਅੱਗ ਮਾਰਦੇ ਆ। ਉਹ ਫਿਰ ਸ਼ੱਕ ਦੀ ਨਿਗਾਹ ਨਾਲ ਵੇਖਣਾ ਸ਼ੁਰੂ ਹੋ ਜਾਂਦਾ। ਕਿਉਂ ਜੀ? ਉਹ ਫਿਰ ਇਹ ਲੱਗਦਾ ਵੀ ਸਾਰੇ ਹੀ ਖਰੇ ਨਜਾਇਜ਼ ਕਰੀ ਜਾਂਦੇ ਆ। ਉਹ ਫਿਰ ਜਿਹੜਾ ਸਹੀ ਲਾਭਪਾਤਰੀ ਹੁੰਦਾ, ਕਈ ਵਾਰ ਉਹਦਾ ਵੀ ਨੁਕਸਾਨ ਹੋ ਜਾਂਦਾ। ਇਹ ਕਰਕੇ ਬੇਨਤੀ ਇਹੋ ਆ, ਜੇ ਕਿਸੇ ਦੀ ਆਪਦੀ ਮਾਲਕੀ ਜ਼ਮੀਨ ਆ, ਉਹਦੀ ਪੈਲੀ 'ਚ ਰੇਤ ਪਈ, ਉਹ ਆਪ ਚੁਕਾਵੇ। ਜੇ ਕੋਈ ਪੰਚਾਇਤੀ ਆ ਜਾਂ ਕੋਈ ਸ਼ਾਮਲਾਟ ਆ ਜਾਂ ਕੋਈ ਮੁਸ਼ਤਰਕਾ ਮਾਲਕਾਨਾ ਆ, ਉਹ ਜ਼ਮੀਨ 'ਚੋਂ ਰੇਤ ਉਸ ਸੰਬੰਧਿਤ ਮਹਿਕਮੇ ਨਾਲ ਸੰਪਰਕ ਕਰਨ, ਉਹ ਮਹਿਕਮਾ ਚੁਕਾਵੇ ਨਾ ਚੁਕਾਵੇ, ਉਹ ਸਰਕਾਰੀ ਜ਼ਮੀਨ, ਉਹ ਮਹਿਕਮੇ ਦੀ ਜ਼ਮੀਨ ਹੈ। ਧੰਨਵਾਦ ਜੀ।